ਦੋਸਤੋ, ਤੁਸੀਂ ਵੇਖ ਸਕਦੇ ਹੋ ਇੱਕੀ ਤਰੀਕ ਦੀ ਅਪਡੇਟ ਤੇ ਆਵਾਜ਼ ਚੈੱਕ ਕਰੋ। ਜਿੱਦਾਂ ਡੈਮ ਦਾ ਪਾਣੀ ਥੱਲੇ ਲਹਿੰਦਾ ਹੋਵੇ, ਉਸ ਤਰੀਕੇ ਦੀ ਆਵਾਜ਼ ਇਸ ਟਾਈਮ ਇੱਥੇ ਵੀ ਆ ਰਹੀ ਏ। ਪਹੁੰਚ ਆਇਆ ਪਾਣੀ ਸਾਡੇ ਢਾਣੀਆਂ ਦੇ ਲਾਗੇ। ਆ ਦੇਖ ਸਕਦੇ ਹੋ ਪਾਣੀ ਕਿੱਦਾਂ ਲਹਿੰਦਾ। ਆਵਾਜ਼ ਸੁਣੋ। ਤੇ ਪਾਣੀ ਜਿਹੜਾ ਹੈ, ਪਾਣੀ ਹਾਲੇ ਵੀ, ਇਹ ਸ਼ਾਮ ਦੀ ਅਪਡੇਟ ਹੈ ਤੇ ਹਾਲੇ ਵੀ ਪਾਣੀ ਜਿਹੜਾ ਹੈ ਪੂਰਾ ਚੜ੍ਹਨ ਵਾਲੇ ਪਾਸੇ ਹੈਗਾ, ਉਤਰਨ ਵਾਲੇ ਪਾਸੇ ਨਹੀਂ ਹੈਗਾ। ਆਵਾਜ਼ ਚੈੱਕ ਕਰੋ, ਬਹੁਤ ਜ਼ੋਰ ਨਾਲ ਪਾਣੀ ਥੱਲੇ ਉਤਰ ਰਿਹਾ ਹੈ। ਤੇ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰੋ ਕਿ ਸਹੀ ਜਾਣਕਾਰੀ ਸਾਰੇ ਵੀਰਾਂ ਭਰਾਵਾਂ ਤੱਕ ਪਹੁੰਚੇ। ਕਿਉਂਕਿ ਇਹ ਕੁਝ ਟਾਈਮ ਬਾਅਦ ਇਹ ਭਰਾ ਜਾਊਗਾ ਤਾਂ ਪਾਣੀ ਚੱਲ ਪਏਗਾ ਫਿਰ ਅੱਗੇ ਝੋਨਿਆਂ ਦੇ ਪਿੱਛੇ, ਜਿਹੜੇ ਝੋਨਿਆਂ ਦੇ ਵਿੱਚੋਂ ਲੰਘ ਕੇ ਆ ਰਿਹਾ ਪਾਣੀ। ਜਲੰਧਰ ਪਿੰਡ ਵੇਹਰਾ, ਲੁਧਿਆਣੇ ਵਾਲੀ ਸਾਈਡ ਤੇ ਇੱਕੀ ਤਰੀਕ ਦੀ ਅਪਡੇਟ ਹੈ, ਕਿਉਂਕਿ ਸਾਢੇ ਚਾਰ ਦਾ ਟਾਈਮ ਹੈ। ਚੈੱਕ ਕਰੋ ਤੁਸੀਂ ਕਿੱਦਾਂ ਫਰਾਟੇ ਮਾਰ ਰਿਹਾ ਹੈ।